ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ North Indian Farming ਚੈਨਲ ਤੇ। ਤੇ ਕਾਫੀ ਲੰਮੇ ਸਮੇਂ ਬਾਅਦ ਕਣਕ ਤੇ ਵੀਡੀਓ ਬਣਾ ਰਹੇ ਆ, ਤੇ ਇਸ ਵੀਡੀਓ ਵਿੱਚ ਇੱਕ ਤਾਂ ਤੁਹਾਨੂੰ ਵੈਰਾਈਟੀਆਂ ਦਾ ਥੋੜਾ ਜਿਹਾ ਡਿਫਰੈਂਸ ਦਿਖਾਵਾਂਗੇ, ਤੇ ਇੱਕ ਜਦੋਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਉਦੋਂ ਆਪਣਾ ਖੇਤ ਦੀ ਕਿਸ ਸਥਿਤੀ ਦੇ ਹਿਸਾਬ ਨਾਲ ਬਿਜਾਈ ਕਰਦੇ ਹਾਂ ਤੇ ਕਣਕ ਦੀ ਗਰੋਥ ਚੰਗੀ ਹੁੰਦੀ ਹੈ। ਜਿਵੇਂ ਆਪਾਂ ਥੋੜ੍ਹੀ ਜਿਹੀ ਗਿੱਲੇ ਖੇਤ ਵਿੱਚ ਬਿਜਾਈ ਕਰਦੇ ਹਾਂ ਤੇ ਗਾਂਹ ਜਾ ਕੇ ਕਣਕ ਕਿਸ ਤਰ੍ਹਾਂ ਦਿਖਾਈ ਦਿੰਦੀ ਆ, ਤੇ ਜੇ ਆਪਾਂ ਪੂਰੇ ਵੱਤਰ ਸਿਰ ਚੜ੍ਹਾ ਕੇ ਕਣਕ ਦੀ ਬਿਜਾਈ ਕਰਦੇ ਹਾਂ ਤੇ ਉਸ ਖੇਤ ਵਿੱਚ ਕਣਕ ਕਿਸ ਤਰ੍ਹਾਂ ਦਿਖਾਈ ਦਿੰਦੀ ਆ, ਤੇ ਇਹ ਤੁਹਾਨੂੰ ਫਰਕ ਦਿਖਾਵਾਂਗੇ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਕਰਿਓ। ਹਾਂਜੀ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤੁਸੀਂ ਕਣਕ ਦੇਖ ਰਹੇ ਹੋ ਸ਼੍ਰੀ ਰਾਮ ਦੀ ਦੋ ਸੌ ਬਹੱਤਰ ਵੈਰਾਈਟੀ, ਬੀ ਐਸ ਦਾ ਨਵਾਂ ਲਿਆ ਗਿਆ ਤੇ ਇਸ ਖੇਤ ਵਿੱਚ ਇਹ ਪਹਿਲੀ ਵਾਰੀ ਬੀਜੀ ਗਈ ਹੈ। ਅਦਰਵਾਈਜ਼ ਆਪਾਂ ਹੋਰ ਖੇਤਾਂ ਵਿੱਚ ਟਰਾਈ ਕੀਤੀ ਆ। ਵੈਰਾਈਟੀ ਚੰਗੀ ਆ, ਤੇ ਇੱਕ ਇਸ ਵੈਰਾਈਟੀ ਵਿੱਚ ਨਾ ਖਾਸ ਗੁਣ ਮੈਂ ਤੁਹਾਨੂੰ ਇਹ ਦਿਖਾ ਰਿਹਾ ਕਿ ਇਹਦਾ ਵੈਰਾਈਟੀ ਦਾ ਰੰਗ ਬਹੁਤ ਕਾਲਾ ਰਹਿੰਦਾ, ਯਾਨੀ ਕਿ ਦੂਸਰੀਆਂ ਵੈਰਾਈਟੀਆਂ ਦੇ ਮੁਕਾਬਲੇ ਰੰਗ ਕਾਲਾ ਰਹਿੰਦਾ ਤੇ ਗਰੋਥ ਵੀ ਚੰਗੀ ਕਰਦੀ ਹੈ। ਤੇ ਇਹ ਆਪਣੀ ਬਾਰਾਂ ਤਰੀਕ ਦੀ ਬਿਜਾਂਦ ਕੀਤੀ ਵੀ ਹੈ, ਬਾਰਾਂ ਨਵੰਬਰ ਦੀ, ਤੇ ਇੱਕ ਪਾਣੀ ਇਸ ਨੂੰ ਲੱਗ ਚੁੱਕਿਆ। ਗੁੱਲੀ ਡੰਡੇ ਦੀ ਸਪਰੇਅ ਹਜੇ ਬਾਕੀ ਆ, ਤੇ ਵੈਰਾਈਟੀ ਦਾ ਰੰਗ ਰੂਪ ਚੰਗਾ, ਯਾਨੀ ਕਿ ਦੂਸਰੀਆਂ ਮੁਕਾਬਲੇ। ਜਿਵੇਂ ਆ ਇੱਧਰਲੇ ਪਾਸੇ ਆਪਣੇ ਗਵਾਂਢੀ ਦੀ ਬੀਜੀ ਵੀ ਹੈ ਸਰੀਰ ਉਹ ਦੂਸਰੀ ਡੀ ਬੀ ਡਬਲਿਊ ਦੋ ਸੌ ਬਾਈ ਤੇ ਇੱਕ ਸੌ ਸਤਾਸੀ, ਇਸ ਨੇ ਥੋੜ੍ਹੀਆਂ ਜਿਹੀਆਂ ਨਾ ਗਿੱਲੇ ਖੇਤ ਵਿੱਚ ਬੀਜੀ ਸੀ, ਤੇ ਜਿਵੇਂ ਆ ਕਣਕ ਤੀਲਾ ਤੀਲਾ ਜੀ ਬਣੀ ਖੜੀ ਹੈ, ਤੇ ਨਾਲੇ ਕੀ ਇਹ ਆਪਣੇ ਨਾਲੋਂ ਪੰਜ ਸੱਤ ਦਿਨ ਪਹਿਲਾਂ ਬੀਜੀ ਗਈ ਹੈ, ਯਾਨੀ ਕਿ ਚਾਰ ਤਰੀਕ ਦੀ ਬਿਜਾਂਦ ਕੀਤੀ ਵੀ ਹੈ, ਤੇ ਆਹ ਵੈਰਾਈਟੀ ਆਪਣੀ ਬਾਰਾਂ ਤਰੀਕ ਦੀ ਬਿਜਾਂਦ ਕੀਤੀ ਵੀ ਹੈ। ਤੇ ਯੂਰੀਆ ਇਹਦੇ ਵਿੱਚ ਦੋ ਵਾਰੀ ਜਾ ਚੁੱਕਿਆ ਤੇ ਅਖੀਰਲੀ ਕਿਸ਼ਤ ਇਸ ਦੀ ਰਹਿੰਦੀ ਆ। ਤੇ ਵੈਰਾਈਟੀ ਦੇਖਣ ਨੂੰ ਤਾਂ ਵਧੀਆ ਚੰਗੀ ਲੱਗ ਰਹੀ ਆ, ਤੇ ਝਾੜ ਪੱਖੋਂ ਵੀ ਇਹ ਪਿਛਲੇ ਸਾਲਾਂ ਵਿੱਚ ਚੰਗੀ ਰਹੀ ਗਈ ਆ। ਤੇ ਆਪਾਂ ਇਸ ਦੀ ਕੋਈ ਪੇਡ ਪ੍ਰਮੋਸ਼ਨ ਨਹੀਂ ਕਰ ਰਹੇ ਵੀ ਆਪਾਂ ਨੂੰ ਕੋਈ ਕਹਿ ਰਿਹਾ ਤਾਂ ਆਪਾਂ ਤਾਂ ਵੀਡੀਓ ਬਣਾ ਰਹੇ। ਆਪਾਂ ਨੂੰ ਜਿਹੜੀ ਚੀਜ਼ ਚੰਗੀ ਲੱਗੀ ਲੱਗਦੀ ਆ ਉਹ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਤੇ ਕਾਫੀ ਲੰਮੇ ਸਮੇਂ ਬਾਅਦ ਆਪਾਂ YouTube ਤੇ ਲਾਈਵ ਆਏ ਆ, ਤੇ ਵੀਡੀਓ ਨੂੰ ਦੇਖਿਓ, ਤੇ ਜੇ ਤੁਸੀਂ ਵੀ ਇਹ ਵੈਰਾਈਟੀ ਲਾਈ ਹੈ ਤਾਂ ਸਾਨੂੰ ਕਮੈਂਟਾਂ ਦੇ ਰੂਪ ਵਿੱਚ ਦੱਸਿਓ ਵੀ ਕਿਸ ਤਰ੍ਹਾਂ ਤੁਹਾਡੇ ਖੇਤ ਵਿੱਚ ਇਹ ਪਰਫਾਰਮੈਂਸ ਕਰ ਰਹੀ ਹੈ। ਤੇ ਕਹਿਣ ਦਾ ਮਤਲਬ ਇਹ ਆ ਕਿ ਜੇ ਆਪਾਂ ਗਿੱਲੇ ਖੇਤ ਵਿੱਚ ਕਣਕ ਬੀਜਦੇ ਆ, ਕੇਰਾਂ ਉੱਗਣ ਸਾਰ ਤਾਂ ਉਹਦੀ ਗਰੋਥ ਬਹੁਤ ਵਧੀਆ ਲੱਗਦੀ ਆ, ਤੇ ਬਾਅਦ ਵਿੱਚ ਉਸ ਦੀ ਗਰੋਥ ਯਾਨੀ ਕਿ ਉਨੀ ਬੈਸਟ ਪਰਫਾਰਮੈਂਸ ਨਹੀਂ ਕਰਦੀ ਜਿਵੇਂ ਆਪਾਂ ਖੇਤ ਬੱਤਰ ਸਿਰ ਬੱਤਰ ਸਿਰ ਕਰਕੇ ਬਿਜਾਈ ਕਰਦੇ। ਜਿਵੇਂ ਆ ਕਣਕ ਤੀਲਾ ਤਾਂਹ ਨੂੰ ਚੜ੍ਹੀ ਜਾਂਦੀ ਹੈ, ਯਾਨੀ ਕਿ ਪ੍ਰੋਪਰ ਫੋਟ ਨਹੀਂ ਕਰਦੀ। ਤੇ ਬਾਕੀ ਦੋ ਸੌ ਬਾਈ ਵੈਰਾਈਟੀ ਦਾ ਥੋੜ੍ਹਾ ਜਿਹਾ ਕਰੈਕਟਰ ਵੀ ਹੈਗਾ ਵੀ ਤਾਂਹ ਨੂੰ ਜ਼ਿਆਦਾ ਵਧਣਾ ਤੇ ਫੋਟ ਬਾਅਦ ਚ ਕਰਨ ਲੱਗਦੀ ਆ।
ਤੇ ਜਾਣੀ ਕਿ ਦੋ ਸੌ ਬਹੱਤਰ ਵੈਰਾਈਟੀ ਆਪਾਂ ਨੂੰ ਤੀਹ ਛਿਆਸੀ ਵਰਗੀ ਲੱਗਦੀ, ਜਿਵੇਂ ਇਹਦਾ ਜਾਣੀ ਕਿ ਫੋਟ ਵੀ ਜ਼ਿਆਦਾ, ਰੰਗ ਵੀ ਜ਼ਿਆਦਾ ਕਾਲਾ। ਤੇ ਬਾਕੀ ਕੋਸ਼ਿਸ਼ ਕਰਿਆ ਕਰਾਂਗੇ ਵੀ ਹੁਣ ਤੁਹਾਡੇ ਕੋਲੇ ਹਫ਼ਤੇ 'ਚ ਇੱਕ ਜਾਂ ਦੋ ਵੀਡੀਓ ਪਾਉਂਦੇ ਰਵਾਂਗੇ। ਤੇ ਆਹ ਵੀਡੀਓ ਵਿੱਚ ਇੰਨਾ ਹੀ, ਧੰਨਵਾਦ ਜੀ, ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।